ਸੋ ਦੋਸਤੋ, ਅੱਜ ਅਸੀਂ ਬੈਠੇ ਸੀਗੇ ਸ਼ਾਹੀ ਸ਼ਹਿਰ ਪਟਿਆਲਾ ਦੇ ਮੇਨ ਬਾਜ਼ਾਰ ਕਿਲਾ ਚੌਕ ਦੇ ਵਿੱਚ। ਮੌਸਮ ਬਹੁਤ ਸੁਹਾਵਣਾ ਹੈ, ਬੈਠੇ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ। ਸੋ ਸੋਚਿਆ ਕਿਉਂ ਨਾ ਆਪਣੇ ਸਰੋਤਿਆਂ ਨਾਲ ਵੀ ਗੱਲਬਾਤ ਕੀਤੀ ਜਾਵੇ ਤੇ ਦਿਖਾਈ ਜਾਵਣ ਪਟਿਆਲਾ ਸ਼ਹਿਰ ਕਿਲਾ ਚੌਕ ਦੇ ਅੱਜ ਦੇ ਤਾਜ਼ਾ ਹਾਲਾਤ। ਸੋ ਮੇਰੇ ਸਹਿਯੋਗੀ ਕਿਰਨ ਵਸ਼ਿਸ਼ਟ ਜੀ ਸਾਡੇ ਨਾਲ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿਰਨ ਜੀ, ਕੀ ਕਹੋਗੇ, ਅੱਜ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ, ਮੌਸਮ ਬੜਾ ਪਿਆਰਾ, ਪਹਿਲਾਂ ਤਾਂ ਗੱਲ ਕਰੀਏ।
ਪਹਿਲਾਂ ਤਾਂ ਮੈਂ ਕਹਾਂਗਾ ਕਿ ਇਸ ਚੌਂਕ 'ਚ ਬੈਠ ਕੇ ਜਿਹੜੀ ਚਾਹ ਦੀ ਚੁਸਕੀ ਅਸੀਂ ਮਾਰੀ ਹੈ ਹੁਣ ਥੋੜ੍ਹੀ ਦੇਰ ਪਹਿਲਾਂ, ਸਵਾਦ ਆ ਗਿਆ।
ਜੀ, ਹੂੰ
ਜ਼ਿੰਦਗੀ ਦੇ ਨਜ਼ਾਰੇ ਜਿਹੜੇ ਨੇ ਇੱਕ ਵਾਰੀ ਫਿਰ ਚੇਤੇ ਆ ਗਏ।
ਹੂੰ
ਪਰ ਉਹਦੇ ਵਿੱਚ ਕੁਝ ਚੀਜ਼ਾਂ ਮਿਸ ਕੀਤੀਆਂ ਨੇ ਇਸ ਚੌਂਕ 'ਚ ਬੈਠ ਕੇ ਮੈਂ, ਜਿਹਦੇ ਉੱਪਰ ਗੱਲਬਾਤ ਕਰਾਂਗੇ। ਪਰ ਨਾਲ ਹੀ ਇੱਕ ਖੁਸ਼ੀ ਦੀ ਗੱਲ ਇਹ ਵੀ ਦੇਖੀ ਹੈ ਕਿ ਜਿਹੜਾ ਪਟਿਆਲਾ ਦੀ ਰਿਆਸਤ ਦਾ ਕਿਲ੍ਹਾ ਮੁਬਾਰਕ ਹੈ, ਉਹਦੇ ਜਿਹੜੇ ਉੱਪਰਲੇ ਖਿੜਕੀਆਂ 'ਚ ਰੋਸ਼ਨਾਈ ਦੇਖ ਕੇ ਲੱਗਿਆ ਕਿ ਇਹ ਹੁਣ ਦੁਬਾਰਾ ਰੋਸ਼ਨਾਈ ਹੋਣ ਜਾ ਰਹੀ ਹੈ, ਕੁਝ ਵਧੀਆ ਬਣਨ ਜਾ ਰਿਹਾ।
ਹੂੰ ਬਿਲਕੁਲ ਬਿਲਕੁਲ ਕਿਰਨ ਜੀ, ਤੁਸੀਂ ਠੀਕ ਕਿਹਾ। ਜਿਹੜੀ ਕਿਲੇ ਦੀ ਜਿਹੜੀ ਰੋਸ਼ਨੀ ਤੁਸੀਂ ਦੇਖੀ ਹੈ ਖਿੜਕੀਆਂ ਦੇ ਵਿੱਚੋਂ, ਸੋ ਬੜੇ ਲੰਬੇ ਸਮੇਂ ਤੋਂ ਕਿਲੇ ਦੇ ਵਿੱਚ ਕਾਰੀਗਰ ਲੱਗੇ ਹੋਏ ਸੀਗੇ। ਸੋ ਉਸਦੀ ਨੁਹਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ ਲਗਾਤਾਰ ਬੜੇ ਲੰਬੇ ਸਮੇਂ ਤੋਂ, ਕੈਪਟਨ ਸਰਕਾਰ ਦੇ ਵੇਲੇ ਦੀਆਂ ਗੱਲਾਂ ਨੇ, ਉਸ ਟਾਈਮ ਤੋਂ ਇੱਥੇ ਮਿਸਤਰੀ ਲੱਗੇ ਹੋਏ ਸੀਗੇ। ਲਗਾਤਾਰ ਜਿਹੜਾ ਬੜੇ ਲੰਬੇ ਸਮੇਂ ਤੋਂ ਅੰਦਰ ਕੰਮ ਚੱਲ ਰਿਹਾ ਸੀਗਾ। ਸੋ ਉਸ ਦਾ ਜਿਹੜਾ ਹੁਣ ਨਜ਼ਾਰਾ ਤੁਸੀਂ ਆਮ ਲੋਕਾਂ ਨੂੰ ਵੀ ਦੇਖਣ ਨੂੰ ਮਿਲੇਗਾ। ਦੱਸ ਦਈਏ ਤੁਹਾਨੂੰ, ਪਹਿਲਾਂ ਹੀ ਦੱਸ ਦਈਏ ਕਿ ਜਿਹੜੇ ਹੁਣ ਲਗਭਗ ਇੰਜ ਲੱਗਦਾ ਹੈ ਕਿ ਜਿਹੜਾ ਹੋਟਲ ਦਾ ਪਟਿਆਲਾ ਦੇ ਵਿੱਚ ਕਿਲੇ ਦੇ ਵਿੱਚ ਜਿਹੜਾ ਇੱਕ ਸੋਹਣਾ ਵਧੀਆ ਹੋਟਲ ਬਣਨ ਜਾ ਰਿਹਾ ਹੈ। ਸੋ ਜਲਦੀ ਉਹ ਹੋਟਲ ਦਾ ਤੁਹਾਨੂੰ ਨਜ਼ਾਰਾ ਦੇਖਣ ਨੂੰ ਮਿਲੇਗਾ, ਤੁਸੀਂ ਵੀ ਦੇਖ ਪਾਓਗੇ ਇੱਕ ਖੂਬਸੂਰਤ ਪਟਿਆਲਾ ਦੇ ਵਿੱਚ ਹੋਟਲ ਜਿਹੜਾ ਖੁੱਲਣ ਜਾ ਰਿਹਾ ਹੈ, ਅਜਿਹੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ।
ਬਿਲਕੁਲ ਲੱਗਦਾ ਕਿ ਹੁਣ ਜਲਦੀ ਉਹ ਪਟਿਆਲਾ ਨੂੰ ਕੋਈ ਵਧੀਆ ਫਾਈਵ ਸਟਾਰ ਜਾਂ ਸੈਵਨ ਸਟਾਰ ਹੋਟਲ ਮਿਲ ਜਾਏਗਾ।
ਹੂੰ
ਚਲੋ ਖੈਰ, ਇਹ ਤਾਂ ਸਰਕਾਰਾਂ ਦੀਆਂ, ਰਜਵਾੜਾ ਖਾਨਦਾਨ ਦੀਆਂ ਗੱਲਾਂ ਨੇ, ਜਦੋਂ ਆਏਗਾ ਉਦੋਂ ਵੇਖਾਂਗੇ।
ਹੂੰ
ਲੇਕਿਨ ਇਸ ਵੇਲੇ ਜਿਹੜੀ ਚੀਜ਼ ਮੈਨੂੰ ਮਿਸ ਕੀਤੀ ਹੈ, ਇਹ ਪਟਿਆਲਾ ਸ਼ਹਿਰ ਦਾ ਬਿਲਕੁਲ ਸੈਂਟਰ ਪੁਆਇੰਟ ਹੈ ਕਿਲ੍ਹਾ ਚੌਂਕ, ਇਹਦਾ ਜਿਹੜਾ ਨਾਮ ਰੱਖਿਆ ਕਿਲ੍ਹਾ ਚੌਂਕ, ਸਾਰੀ ਦੁਨੀਆ ਜਾਣਦੀ ਹੈ।
ਹੂੰ ਹੂੰ।
ਇਸ ਜਗ੍ਹਾ ਦੇ ਉੱਪਰ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਆਪਣੇ ਪਿਤਾ ਜੀ ਦੇ ਮੋਢਿਆਂ 'ਤੇ ਬੈਠ ਕੇ ਦੇਖ ਆਉਂਦੇ ਸੀਗੇ, ਖਾਸ ਕਰ ਸ਼ਨੀ ਐਤਵਾਰ ਨੂੰ ਛੁੱਟੀ ਹੁੰਦੀ ਸੀ, ਸਾਨੂੰ ਘੁਮਾਉਣ ਲਿਆਉਂਦੇ ਸੀਗੇ, ਤਾਂ ਇੱਥੇ ਕਦੀ ਇੰਨਾ ਕੁ ਤਿਲ ਸਿੱਟਣ ਜੋਗੀ ਜਗ੍ਹਾ ਨਹੀਂ ਹੁੰਦੀ ਸੀ, ਪੂਰਾ ਖਚਾ ਖਚ ਭਰਿਆ ਹੁੰਦਾ ਸੀਗਾ, ਰਾਹ ਜਿਹੜਾ ਹੈਗਾ ਪੂਰਾ ਭਰਿਆ ਹੁੰਦਾ ਸੀਗਾ।
ਹੂੰ।
ਹੁਣ ਤਾਂ ਜਿਹੜੇ ਜਿਵੇਂ ਟਾਈਮ ਗੱਲ ਕਰੀਏ ਕਿ ਹੁਣ ਇਸ ਵੇਲੇ ਸਵਾ ਸੱਤ ਅੱਠ ਵਜੇ ਦਾ ਟਾਈਮ ਹੈਗਾ, ਤਾਂ ਇਸ ਵੇਲੇ ਜਦੋਂ ਦੁਕਾਨਾਂ ਵੱਲ ਨਿਗਾਹ ਮਾਰੀ ਤਾਂ ਦੁਕਾਨਾਂ ਖਾਲਮ ਖਾਲੀ ਦਿਖਿਆ, ਚੌਂਕ ਜਿਹੜਾ ਹੈਗਾ ਬਹੁਤਾ ਭਰਿਆ ਦਿਖਦਾ ਨਹੀਂ ਹੈਗਾ।
ਤੁਸੀਂ ਕਿਰਨ ਜੀ ਪੁਰਾਣੇ ਸਮੇਂ ਦੀ ਗੱਲ ਕੀਤੀ ਹੈ, ਦੱਸ ਦੇਵਾਂ ਇੱਥੇ ਦਾ ਹੀ ਮੇਰਾ ਜਨਮ ਹੈ।
ਜੰਪਲ ਜਿਹੜਾ ਸਾਡਾ ਖੇਡਣਾ, ਅਸੀਂ ਬੜੇ ਛੋਟੇ ਸਮੇਂ ਤੋਂ ਕਿਲੇ ਦੇ ਅੰਦਰ ਖੇਡਦੇ ਰਿਹਾ। ਬਾਜ਼ਾਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਕੱਪੜੇ ਦੀ ਦੁਕਾਨ ਹੁੰਦੀ ਸੀਗੀ। ਤਾਂ ਉਸ ਵੇਲੇ ਦੀ ਗੱਲ ਕਰੀਏ, ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਬਟਵਾਰਾ ਹੋਇਆ ਤਾਂ ਜਦੋਂ ਉੱਜੜ ਕੇ ਲੋਕ ਆਏ ਸੀ ਪਾਕਿਸਤਾਨ ਤੋਂ, ਉਸ ਵੇਲੇ ਮਹਾਰਾਜਾ ਸਾਹਿਬ ਨੇ ਲੋਕਾਂ ਦਾ ਬੜਾ ਸਹਿਯੋਗ ਕੀਤਾ ਸੀ। ਲੋਕਾਂ ਨਾਲ ਜਿਹੜੇ ਲੋਕ ਉਸ ਵੇਲੇ ਤੰਗ ਹੋ ਚੁੱਕੇ ਸੀ, ਬੇਘਰ ਹੋ ਚੁੱਕੇ ਸੀਗੇ, ਸੋ ਉਹਨਾਂ ਨੂੰ ਦੁਕਾਨਾਂ ਦਿੱਤੀਆਂ, ਘਰ ਦਿੱਤੇ। ਤਾਂ ਬਿਲ- ਬਿਲਕੁਲ ਇਹ ਕਿਲਾ ਚੌਂਕ ਬਾਜ਼ਾਰ ਦੀ ਜੇਕਰ ਮੈਂ ਗੱਲ ਕਰ ਲਵਾਂ, ਇਹ ਮੇਰੇ ਪਿੱਛੇ ਜਿਹੜੀ ਦੁਕਾਨਾਂ ਨੇ, ਇਸ ਥਾਂ ਤੇ ਪਹਿਲਾਂ ਸੁਣਦੇ ਹਾਂ ਅਸੀਂ, ਸਾਡੇ ਬਜ਼ੁਰਗ ਦੱਸਦੇ ਨੇ ਕਿ ਘੋੜੇ ਘੋੜੇ ਖੜਿਆ ਕਰਦੇ ਸੀਗੇ ਤੇ ਲੇਕਿਨ ਹੁਣ ਅੱਜ ਜਿਹੜੇ ਨੇ ਸਾਰੇ ਉੱਥੇ ਦੁਕਾਨਾਂ ਬਣ ਚੁੱਕੀਆਂ, ਕਿਉਂਕਿ ਉਸ ਵੇਲੇ ਬਹੁਤ ਜ਼ਿਆਦਾ ਲੋਕਾਂ ਨੂੰ ਸਹਿਯੋਗ ਕੀਤਾ ਸੀਗਾ। ਹਾਂ, ਉਸ ਤੋਂ ਬਾਅਦ ਮੈਂ ਹੋਰ ਦੱਸਾਂ, ਜਿਹੜੇ ਜ਼ਿਲ੍ਹਾ ਪਟਿਆਲਾ ਦੀ ਜੇਕਰ ਆਪਾਂ ਗੱਲ ਕਰ ਲਈਏ, ਦੇਵੀਗੜ੍ਹ, ਸਨੌਰ, ਘਨੌਰ, ਨਾਭਾ, ਰਾਜਪੁਰਾ ਆਦਿ ਜਿੰਨੇ ਵੀ ਨੇੜੇ ਦੇ ਕਸਬੇ ਜਾਂ ਫਿਰ ਪਿੰਡਾਂ ਦੀ ਗੱਲ ਕਰ ਲਈਏ, ਤਾਂ ਲੋਕ ਜਿਹੜੇ ਉਸ ਵੇਲੇ ਸ਼ਾਪਿੰਗ ਕਰਨ ਆਉਂਦੇ ਸੀਗੇ, ਇਹ ਸਿਟੀ ਪਟਿਆਲਾ ਕਿਲਾ ਚੌਂਕ ਦੇ ਵਿੱਚ ਬਿਲਕੁਲ ਇਸ ਥਾਂ ਤੇ ਲੋਕ ਜਿਹੜੇ ਸ਼ਾਪਿੰਗ ਕਰਨ ਆਉਂਦੇ ਸੀਗੇ, ਤਾਂ ਉਸ ਵੇਲੇ ਲੋਕ ਜਿਹੜੇ ਦੁਕਾਨਦਾਰ ਕੋਲ ਇੱਕ ਇੱਕ ਘੰਟਾ, ਦੋ ਦੋ ਘੰਟੇ ਸਮਾਂ ਇੰਤਜ਼ਾਰ ਕਰਦੇ ਸੀ ਕਿ ਗ੍ਰਾਹਕ ਦੀ ਕਦੋਂ ਵਾਰੀ ਆਏਗੀ। ਸੋ ਅੱਜ ਬਿਲਕੁਲ ਪਰਿਵਰਤਨ ਜ਼ਰੂਰ ਆਇਆ ਹੈ, ਇਸ ਬਾਜ਼ਾਰ ਦੇ ਵਿੱਚ ਉਹ ਰੌਣਕਾਂ ਨਹੀਂ ਦੇਖਣ ਨੂੰ ਮਿਲਦੀਆਂ।
ਬਿਲਕੁਲ, ਤੁਸੀਂ ਪਰਿਵਰਤਨ ਦੀ ਗੱਲ ਕੀਤੀ ਹੈ ਸੋਨੂੰ ਵਧਵਾ ਜੀ, ਇੱਥੇ ਪਰਿਵਰਤਨ ਜ਼ਰੂਰ ਹੈ। ਪਹਿਲਾਂ ਬਿਲਕੁਲ ਦੇਸੀ ਦੁਕਾਨਾਂ ਹੁੰਦੀਆਂ ਸੀਗੀਆਂ, ਫੱਟੇ ਲੱਗੇ ਹੁੰਦੇ ਸੀਗੇ, ਫੱਟਿਆਂ ਤੇ ਲੋਕੀ ਬੈਠਦੇ ਸੀਗੇ।
ਬਿਲਕੁਲ ਜੀ।
ਹੁਣ ਵੱਡੇ ਵੱਡੇ ਸ਼ੋਰੂਮ ਜ਼ਰੂਰ ਬਣ ਗਏ ਨੇ।
ਹੂੰ।
ਪਹਿਲਾਂ ਦੁਕਾਨ ਦੇ ਅੰਦਰ ਪੰਜ ਜਾਂ ਦਸ ਗਾਹਕ ਖੜੇ ਹੁੰਦੇ ਸੀ ਤੇ ਦਸ ਗਾਹਕ ਬਾਹਰ ਇੰਤ- ਇੰਤਜ਼ਾਰ ਕਰ ਰਹੇ ਹੁੰਦੇ ਸੀਗੇ। ਉਹ ਚੀਜ਼ਾਂ ਹੁਣ ਉਲਟ ਹੋ ਗਈਆਂ। ਹੁਣ ਦੁਕਾਨਾਂ ਦੇ ਵਿੱਚ ਚਾਰ ਪੰਜ ਮੁਲਾਜ਼ਮ ਨੇ ਤੇ ਜਿਹੜਾ ਦੁਕਾਨਦਾਰ ਵਿਚਾਰਾ ਹੈਗਾ ਉਹ ਮੋਬਾਈਲ ਤੇ ਟਾਈਮ ਪਾਸ ਕਰਦਾ ਹੋਇਆ ਦਿਖਾਈ ਦੇ ਰਿਹਾ। ਇਹ ਪਰਿਵਰਤਨ ਜ਼ਰੂਰ ਹੈ। ਇੱਕ ਸਮਾਂ ਇਹ ਵੀ ਅਸੀਂ ਦੇਖਿਆ ਸੀ, ਉਸ ਵੇਲੇ ਜਿਹੜੀਆਂ ਉਹ ਕੱਪੜੇ ਦੀ ਦੁਕਾਨਾਂ ਹੁੰਦੀਆਂ ਸੀ, ਉਹਦੇ 'ਚ ਜਿਹੜੀਆਂ ਮਹਿਲਾਵਾਂ ਕੱਪੜਾ ਖਰੀਦਦੀਆਂ ਸੀ ਜਾਂ ਜਿਹੜੇ ਸਰਦਾਰ ਲੋਕ ਕੱਪੜਾ ਖਰੀਦ ਪ- ਪਗੜੀਆਂ ਖਰੀਦਦੇ ਸੀਗੇ, ਉਹਨਾਂ ਨੂੰ ਰੰਗਣ ਵਾਸਤੇ ਪੂਰਾ ਜਿਹੜਾ ਚੌਂਕ ਹੈ ਲਲਾਰੀਆਂ ਨਾਲ ਭਰਿਆ ਹੁੰਦਾ ਸੀਗਾ ਤੇ ਨੀਚੇ ਮਸ਼ੀਨਾਂ ਡਾਹ ਕੇ ਦਰਜੀ ਬੈਠੇ ਹੁੰਦੇ ਸੀਗੇ ਸਿਉਣਾ ਮਾਰਨ ਵਾਸਤੇ। ਉਹ ਚੀਜ਼ਾਂ ਵੀ ਖਤਮ ਹੁੰਦੀਆਂ ਜਾ ਰਹੀਆਂ ਨੇ।
ਕਿਰਨ ਜੀ, ਮੈਂ ਤੁਹਾਨੂੰ ਨਾ, ਤੁਸੀਂ ਇਹ ਗੱਲ ਕੀਤੀ ਹੈ, ਸਾਡੇ ਸਰਕਾਰਾਂ ਦੀ ਸਮੇਂ-ਸਮੇਂ ਤੇ ਸਰਕਾਰਾਂ ਬਦਲੀਆਂ, ਇਹਨੂੰ ਮੈਂ ਨਲਾਇਕੀ ਵੀ ਜ਼ਰੂਰ ਕਵਾਂਗਾ। ਜਿੱਥੇ ਮੈਂ ਬੈਠਾ ਬਿਲਕੁਲ ਇਹਦੇ ਸੱਜੇ ਹੱਥ ਸਟੇਟ ਬੈਂਕ ਆਫ ਪਟਿਆਲਾ ਜਿਹੜਾ ਹੈ, ਉਸਦੇ ਬਾਹਰ ਜਿਹੜੇ ਵੱਡੇ ਜਿਹੜੇ ਸਿਲਾਈ ਵਾਲੇ ਜਿਹੜੇ ਉਰੇ ਦਰਜੀ ਬੈਠਦੇ ਸੀਗੇ ਜਾਂ ਫਿਰ ਲਲਾਰੀ ਬੈਠਦੇ ਸੀਗੇ, ਉੱਨੀ ਸੌ ਸੰਤਾਲੀ ਪਾਰਟੀਸ਼ਨ ਤੋਂ ਬਾਅਦ ਜਿਹੜੇ ਲੋਕ ਉਰੇ ਲਗਾਤਾਰ ਮਿਹਨਤ ਕਰਦੇ ਰਹੇ, ਸਮੇਂ-ਸਮੇਂ ਦੀਆਂ ਸਰਕਾਰਾਂ ਬਦਲੀਆਂ, ਕਦੇ ਉਹਨਾਂ ਦੇ ਹਾਲ ਨਹੀਂ ਪੁੱਛੇ ਗਏ। ਉਹ ਲੋਕ ਵਿਚਾਰੇ ਸਾਰੀ ਜ਼ਿੰਦਗੀ ਜਿਹੜੇ ਪੂਰੇ ਫੜੀਆਂ ਦੇ ਰਹੇ ਨੇ, ਉਹਨਾਂ ਨੇ ਸਾਰੀ ਜ਼ਿੰਦਗੀ ਫੜੀਆਂ 'ਚ ਰਹੇ ਨੇ। ਕਦੇ ਬਰਸਾਤ ਆ ਜਾਣੀ, ਮੀਂਹ ਆ ਜਾਣਾ, ਝੱਖੜ ਆ ਜਾਣਾ, ਤੂਫਾਨ ਆ ਜਾਣਾ ਜਾਂ ਫਿਰ ਠੰਡ, ਹਰ ਤਰ੍ਹਾਂ ਦਾ ਮਾਹੌਲ ਜਿਹੜਾ ਬਦਲਿਆ, ਪਰ ਲੇਕਿਨ ਸਰਕਾਰਾਂ ਦਾ ਰਵੱਈਆ ਨਹੀਂ ਬਦਲਿਆ। ਹਾਂ, ਉਹ ਰੌਣਕਾਂ ਉਰੇ ਬਥੇਰੀਆਂ ਸੀ। ਲੋਕ ਜਿਹੜੇ, ਮੈਂ ਫਿਰ ਦੱਸ ਦੇਵਾਂ ਤੁਹਾਨੂੰ, ਲੋਕ ਜਿਹੜੇ ਉਰੇ ਸ਼ਾਪਿੰਗ ਕਰਨ ਆਉਂਦੇ ਸੀਗੇ ਤਾਂ ਜਿਹੜੇ ਗ੍ਰਾਹਕ ਆਉਂਦੇ ਸੀ ਉਹ ਪੂਰਾ ਪੂਰਾ ਦਿਨ ਸਮਾਂ ਨਿਕਾਲ ਕੇ ਆਉਂਦੇ ਸੀਗੇ।
ਤਾਂ ਪੂਰਾ ਪੂਰਾ ਦਿਨ ਉਹ ਸ਼ਾਪਿੰਗ ਕਰਦੇ ਸੀਗੇ, ਪੱਗਾਂ ਰੰਗਾਉਂਦੇ ਸੀਗੇ ਜਾਂ ਫਿਰ ਦਰਜੀ ਦਾ ਕੰਮ ਕਰਵਾਉਂਦੇ ਸੀਗੇ, ਸੂਟ ਸਵਾਣੇ ਜਾਂ ਫਿਰ ਪੱਗਾਂ ਦੇ ਪੀਕੋ ਆਦਿ ਕਰਾਉਣੀ ਜਾਂ ਫਿਰ ਕੁੜਤੇ ਪਜਾਮੇ ਆਦਿ, ਕਿਉਂਕਿ ਉਸ ਵੇਲੇ ਚਾਦਰੇ ਜਾਂ ਫਿਰ ਕੁੜਤੇ ਪਜਾਮੇ ਦਾ ਟਾਈਮ ਹੁੰਦਾ ਸੀਗਾ, ਤਾਂ ਜ਼ਿਆਦਾ ਪਹਿਨਾਵੇ ਨਹੀਂ ਹੁੰਦੇ ਸੀਗੇ। ਤਾਂ ਅੱਜ ਜਿਹੜਾ ਹੁਣ ਅੱਜ ਪੈਂਟਾਂ, ਜੀਨਾਂ ਆਦਿ ਦਾ ਹੋਰ ਚੀਜ਼ਾਂ ਰਵਾਇਤਾਂ ਜ਼ਰੂਰ ਸ਼ੁਰੂ ਹੋਈਆਂ ਨੇ, ਲੇਕਿਨ ਪਹਿਲੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਚਾਦਰੇ ਜਾਂ ਫਿਰ ਇਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀਗੀਆਂ, ਕੁੜਤੇ ਪਜਾਮੇ ਦੇਖਣ ਨੂੰ ਮਿਲਦੇ ਸੀਗੇ। ਹਾਂ, ਬਿਲਕੁਲ ਲੋਕ ਸੰਤੁਸ਼ਟ ਸੀਗੇ। ਤਾਂ ਉਸ ਵੇਲੇ ਜਿਹੜੀਆਂ ਰੌਣਕਾਂ ਜ਼ਰੂਰ ਸੀਗੀਆਂ, ਸੰਯਮ ਸੀ ਲੋਕਾਂ ਕੋਲ, ਮੋਬਾਈਲ ਨਹੀਂ ਸੀਗੇ, ਆਰਾਮ ਨਾਲ ਆਉਂਦੇ ਸੀ, ਸ਼ਾਪਿੰਗ ਕਰਦੇ ਸੀਗੇ, ਤਾਂ ਪੂਰਾ ਪੂਰਾ ਦਿਨ ਉਰੇ ਰਹਿੰਦੇ ਸੀਗੇ।
ਬਿਲਕੁਲ, ਉਸ ਵੇਲੇ ਦੀ ਜਿਹੜੀ ਸੋਚ ਸੀਗੀ ਬੜੀ ਸਿੱਧੀ ਤੇ ਸਾਰਥਕ ਹੁੰਦੀ ਸੀਗੀ। ਗੁੜ ਮੰਡੀ ਹੈ, ਪਤਾ ਵੀ ਉੱਥੋਂ ਗੁੜ ਵਗੈਰਾ ਵਧੀਆ ਮਿਲੂਗਾ।
ਹੂੰ
ਮਿਰਚ ਮੰਡੀ ਹੈ, ਪਤਾ ਵੀ ਉੱਥੇ ਮਿਰਚ ਦਾ ਵਪਾਰ ਹੋ ਰਿਹਾ। ਮਿਸ਼ਰੀ ਮੰਡ ਮਿਸ਼ਰੀ ਬਾਜ਼ਾਰ ਹੈਗਾ, ਮਿਸ਼ਰੀ ਦਾ ਵਪਾਰ ਹੋਊਗਾ। ਇਹ ਸਾਰੀ ਚੀਜ਼ਾਂ ਬੜੀਆਂ ਵਿਉਂਤਬੰਦੀ ਨਾਲ ਹੁੰਦੀਆਂ ਸੀਗੀਆਂ। ਹੁਣ ਸਾਰਾ ਕੁਝ ਰਲ ਮਿਲ ਗਿਆ, ਕਾਰੋਬਾਰ ਵੱਡੇ ਹੋ ਗਏ ਨੇ, ਵੱਡੇ ਸ਼ੋਰੂਮ ਬਣ ਗਏ ਨੇ, ਪਰ ਉਹ ਜਿਹੜੀ ਰੌਣਕ ਹੈ ਖਤਮ ਜ਼ਰੂਰ ਹੋਈ ਹੈ, ਮੰਨਦੇ ਹੋ?
ਬਿਲਕੁਲ, ਮੈਂ ਤਾਂ ਪਹਿਲਾਂ ਵੀ ਕਿਰਨ ਜੀ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਦੱਸਿਆ, ਇਹਦੇ ਪਿੱਛੇ ਵੱਡੇ ਕਾਰਨ ਇਹ ਵੀ ਰਹਿ ਰਹੇ ਨੇ। ਅੱਜ ਜੇਕਰ ਆਪਾਂ ਦੇਵੀਗੜ੍ਹ ਜਾਂਦੇ ਹਾਂ, ਉੱਥੇ ਮੰਡੀਆਂ ਖੁੱਲ ਚੁੱਕੀਆਂ ਨੇ। ਸਨੌਰ ਦੀ ਗੱਲ ਕਰੀਏ ਤਾਂ ਉੱਥੇ ਮੰਡੀਆਂ ਖੁੱਲ ਚੁੱਕੀਆਂ ਨੇ। ਘਨੌਰ, ਦੇਵੀਗੜ੍ਹ ਕਸਬਿਆਂ ਦੇ ਵਿੱਚ ਜੇਕਰ ਆਪਾਂ ਰਾਜਪੁਰਾ, ਸਮਾਣਾ, ਇਹ ਪਹਿਲਾਂ ਨਾਭਾ, ਸਾਰਾ ਇਹ ਜਿਹੜਾ ਪਟਿਆਲਾ ਲੋਕ ਜਿਹੜੇ ਆਪਣੀ ਸ਼ਾਪਿੰਗ ਕਰਨ ਲਈ ਆਉਂਦੇ ਸੀਗੇ, ਪਰ ਉਹ ਨਹੀਂ ਆਉਂਦੇ। ਕਾਰਨ ਇਹ ਰਿਹਾ ਕਿਉਂਕਿ ਹੁਣ ਜਿਹੜੇ ਸ਼ਹਿਰ ਹੈ ਵੱਡਾ ਹੁੰਦਾ ਜਾ ਰਿਹਾ, ਡਿਵੈਲਪ ਹੁੰਦਾ ਜਾ ਰਿਹਾ। ਉਸ ਤੋਂ ਇਲਾਵਾ ਜੇਕਰ ਮੈਂ ਤੁਹਾਨੂੰ ਦੱਸ ਦੇਵਾਂ, ਪਟਿਆਲਾ ਜਿਹੜਾ ਪਹਿਲਾਂ ਸਮੇਂ ਦੀ ਗੱਲ ਕਰੀਏ ਤਾਂ ਇਹ ਗੇਟਾਂ ਦੇ ਅੰਦਰ ਹੁੰਦਾ ਸੀ ਪਟਿਆਲਾ Samania gate, Nabha gate, Lahori gate, Sheran ਵਾਲਾ ਗੇਟ।
ਜੀ,
ਸੋ ਅੱਜ ਉਹ ਗੇਟਾਂ ਤੋਂ ਵੱਧਦਾ ਜਾ ਰਿਹਾ ਪਟਿਆਲਾ। ਸੋ ਪਟਿਆਲਾ ਸਿਟੀ ਦੀ ਜੇਕਰ ਹੁਣ ਕਿਲ੍ਹਾ ਚੌਂਕ ਮਾਰਕੀਟ ਦੀ ਗੱਲ ਕਰੀਏ, ਇੱਥੇ ਇਸ ਕਾਰਨ ਕਾਰੋਬਾਰ ਦੇ ਵਿੱਚ ਬੜਾ ਵੱਡਾ ਅਸਰ ਪਿਆ। ਹਾਂ, ਪਹਿਲਾਂ ਦੇ ਸਮੇਂ ਦੀ ਮੈਂ ਹੋਰ ਇੱਕ ਗੱਲ ਦੱਸ ਦੇਵਾਂ, ਪਹਿਲਾਂ ਲੋਕ ਜਦੋਂ ਕਿਲ੍ਹਾ ਚੌਂਕ ਦੇ ਆਉਂਦੇ ਸੀਗੇ ਤਾਂ ਨਾਲ ਪਰਾਂਦੇ ਵਾਲਾ ਬਾਜ਼ਾਰ ਸੀਗਾ, ਬਰਤਨ ਬਾਜ਼ਾਰ ਸੀਗਾ, ਗੁੜ ਮੰਡੀ ਸੀ, ਮਿਸ਼ਰੀ ਬਾਜ਼ਾਰ ਸੀਗਾ। ਸੋ ਬਾਜ਼ਾਰਾਂ ਦੇ ਨਾਮ ਨਾਲ ਸਮਾਨ ਦਾ ਨਾਮ ਜਿਹੜਾ ਸੀਗਾ ਉਹਦੇ ਨਾਲ ਬਾਜ਼ਾਰਾਂ ਦੇ ਨਾਮ ਰੱਖੇ ਹੋਏ ਸੀਗੇ। ਲੋਕਾਂ ਨੂੰ ਸ਼ਾਪਿੰਗ ਕਰਨੀ ਕਿਤੇ ਆਸਾਨ ਰਹਿੰਦੀ ਸੀ, ਲੋਕ ਇੱਕੋ ਥਾਂ ਤੇ ਆ ਕੇ ਸਾਰਾ ਘਰ ਦਾ ਸਮਾਨ ਲੈ ਜਾਂਦੇ ਸੀ।
ਸਾਰਾ ਕੁਛ ਲੈ ਜਾਂਦੇ।
ਬਿਲਕੁਲ ਜੀ।
ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਮੈਨੂੰ ਇਹ ਵੀ ਯਾਦ ਹੈ ਕਿ ਇਹ ਪਰਿਵਰਤਨ ਹੈ, ਇਸ ਪਰਿਵਰਤਨ ਦੇ ਵਿੱਚ ਕੋਈ ਕਿਸੇ ਨੂੰ ਆ ਕੇ ਪਾਣੀ ਨਹੀਂ ਪੁੱਛਦਾ ਹੈਗਾ, ਪਰ ਉਹ ਸਮਾਂ ਸੀਗਾ ਜਦੋਂ ਲੋਕ ਸ਼ੋਪਿੰਗ ਕਰਨ ਆਉਂਦੇ ਸੀਗੇ ਤਾਂ ਦੁਕਾਨਦਾਰਾਂ ਨੂੰ ਕੋਈ ਸਾਗ ਦੇ ਗਿਆ, ਕੋਈ ਗੰਨਿਆਂ ਦੇ ਗੱਠ ਬੰਨ੍ਹ ਕੇ ਲਿਆ ਰਿਹਾ, ਕੋਈ ਖਾਣ ਪੀਣ ਦਾ ਸਮਾਨ ਲੈ ਰਿਹਾ ਆਪਣੇ ਪਿੰਡ ਤੋਂ, ਕੋਈ ਮੱਕੀ ਦਾ ਆਟਾ ਲਿਆ ਰਿਹਾ, ਉਹ ਇੱਦਾਂ ਹੁੰਦਾ ਸੀਗਾ। ਅਤੇ ਅੱਗੋਂ ਦੁਕਾਨਦਾਰ ਵੀ ਜਦੋਂ ਆਉਂਦੇ ਸੀ ਉਹਨਾਂ ਦੀ ਪੂਰੀ ਆਓ ਭਗਤ ਕਰਦੇ ਸੀਗੇ, ਭਾਵੇਂ ਦੀ ਦੇਸੀ ਮਾਹੌਲ ਸੀਗਾ, ਚਾਹ ਨਾਲ ਮੱਠੀ ਖਵਾਈ ਜਾਂਦੀ ਸੀ, ਪਰ ਇੱਕ ਅੱਛਾ ਮਾਹੌਲ ਬਣਦਾ ਸੀ ਗ੍ਰਾਹਕ ਦੇ ਤੇ ਦੁਕਾਨਦਾਰ ਦਾ। ਹੁਣ ਜਿਹੜਾ ਘੱਟ ਦੇਖਣ ਨੂੰ ਮਿਲਦਾ।
ਕਿਰਨ ਜੀ, ਬੜੀ ਸੋਹਣੀ ਗੱਲ ਕਹੀ ਹੈ ਤੁਹਾਨੇ। ਦੇਖੋ, ਪਹਿਲਾਂ ਦੇ ਔਰ ਅੱਜ ਦੇ ਸਮੇਂ ਦੀ ਪਰਿਵਰਤਨ ਦੀ ਗੱਲ ਦੱਸ ਰਹੇ ਤੁਸੀਂ ਸ਼ੁਰੂ ਕੀਤੀ ਹੈ। ਮੇਰੇ ਪਿਤਾ ਜੀ ਦੀ ਜਦੋਂ ਉਰੇ ਕੱਪੜੇ ਦੀ ਸ਼ਾਪ ਆਉਂਦੀ ਸੀਗੀ ਤਾਂ ਉਸ ਵੇਲੇ ਜਿਹੜੇ ਪਿੰਡ ਦੇ ਲੋਕ ਜਦੋਂ ਸਾਡੇ ਕੋਲ ਆਉਂਦੇ ਸੀ ਤਾਂ ਸਾਡੇ ਬਜ਼ੁਰਗਾਂ ਨੂੰ ਲਾਲਾ ਜੀ ਕਹਿੰਦੇ ਸੀਗੇ। ਤਾਂ ਉਸ ਵੇਲੇ ਉਹਨਾਂ ਨੇ ਗੁੜ ਲੈ ਕੇ ਆਉਣਾ, ਤਾਂ ਜੀਰੀ ਦੀ ਜੇ ਸੀਜ਼ਨ ਚੱਲ ਰਿਹਾ ਤਾਂ ਜੀਰੀ ਲੈ ਕੇ ਆਣੀ, ਕਣਕ ਦਾ ਸੀਜ਼ਨ ਚੱਲ ਰਿਹਾ ਤਾਂ ਕਣਕ ਲੈ ਕੇ ਆਣੀ।
ਜੀ ਲਿਆਣੀ।
ਸੋ ਅਜਿਹਾ ਪਿਆਰ ਬਹੁਤ ਜ਼ਿਆਦਾ ਹੁੰਦਾ ਸੀ ਪਹਿਲਾਂ, ਉਹ ਉਹ ਜੇ ਪਹਿਲਾਂ ਵਰਗੇ ਪਿਆਰ ਅੱਜ ਉਹ ਦੇਖਣ ਨੂੰ ਨਹੀਂ ਮਿਲਦੇ। ਹਾਂ, ਗ੍ਰਾਹਕ ਆਉਂਦਾ ਸੀਗਾ ਤਾਂ ਉਹਦਾ ਪੂਰਾ ਦੁਕਾਨਦਾਰ ਜਿਹੜਾ ਹੈ ਪੂਰਾ ਹਾਉ ਭਗਤ ਕਰਦਾ ਸੀਗਾ, ਚਾਹ ਪਿਲਾਣੀ, ਈਵਨ ਕਿ ਖਾਣਾ ਤੱਕ ਘਰੋਂ ਮੰਗਵਾ ਲੈਂਦੇ ਸੀਗੇ। ਸੋ ਅਜਿਹੀਆਂ ਚੀਜ਼ਾਂ, ਅਜਿਹੇ ਪਿਆਰ ਪਹਿਲਾਂ ਸੀਗੇ, ਅੱਜ ਉਹ ਪਿਆਰ ਨਹੀਂ ਰਹਿ ਗਏ।
ਦੇਖੋ, ਖਾਣੇ ਵਾਲੀ ਗੱਲ ਤੁਸੀਂ ਕੀਤੀ ਹੈ, ਖਾਣੇ ਵਾਲੀ ਗੱਲ ਤੁਸੀਂ ਕੀਤੀ, ਅੱਜ ਵੀ ਵੱਡੇ ਵੱਡੇ ਸ਼ੋਰੂਮਾਂ ਜਦੋਂ ਗਾਹਕ ਆਉਂਦੇ ਨੂੰ ਪੁੱਛਦੇ ਨੇ ਵੀ ਇਹ ਲੰਚ ਟਾਈਮ ਹੈ, ਕੁਝ ਖਾਓਗੇ?
ਹੂੰ।
ਪਰ ਹੁਣ ਉਹ ਹੋਟਲਾਂ ਤੋਂ ਆਉਂਦਾ। ਇੱਕ ਹੋਟਲ ਤੋਂ ਜਾਂ ਬਾਹਰੋਂ ਮੰਗਾਉਣਾ ਅਤੇ ਇੱਕ ਆਪਣੇ ਘਰੋਂ ਖਾਣਾ ਦੇਣਾ, ਉਹਦੇ ਬੜਾ ਪਿਆਰ, ਬੜਾ ਸਨੇਹ ਹੁੰਦਾ ਸੀਗਾ। ਪਿੱਤਲ ਦੀ ਥਾਲੀਆਂ 'ਚ ਜਦੋਂ ਆਪਾਂ ਕਸਟਮਰ ਨੂੰ, ਆਪਣੇ ਗਾਹਕ ਨੂੰ ਖਾਣਾ ਖਵਾਉਂਦੇ ਸੀਗੇ, ਉਹਨੂੰ ਪਰਮਾਤਮਾ ਮੰਨ ਕੇ, ਤੇ ਉਹ ਆਪਣੇ ਨਾਲ ਉਮਰ ਭਰ ਲਈ ਜੁੜਦਾ ਸੀਗਾ। ਇੱਕ ਵਾਰੀ ਸ਼ੋਪਿੰਗ ਕਰਕੇ ਨਹੀਂ, ਉਹਨੇ ਉਮਰ ਭਰ ਲਈ ਜੁੜਨਾ ਹੁੰਦਾ ਸੀਗਾ। ਉਹ ਜੁੜਾਵ ਜ਼ਰੂਰ ਘਟਿਆ।
ਕਿਰਨ ਜੀ, ਮੈਂ ਇਸ ਚੀਜ਼ ਤੇ ਤੁਹਾਨੂੰ ਜ਼ਰੂਰ ਕਵਾਂਗਾ, ਅੱਜ ਦੇ ਟਾਈਮ ਦੇ ਵਿੱਚ ਨਾ ਸੋਰਸਿਸ ਵੱਧਦੇ ਜਾ ਰਹੇ ਨੇ, ਕਿਉਂਕਿ ਨਾ ਜਿਹੜੇ ਹੋਰ ਕਈ ਕੰਪਨੀਆਂ ਅਜਿਹੀਆਂ ਜਾਂ ਹੋਟਲ ਨੇ, ਅੱਜ ਸੋਰਸ ਵੱਧ ਗਏ।
ਜੀ।
ਪਹਿਲਾਂ ਅਜਿਹੀ ਚੀਜ਼ਾਂ ਬਹੁਤ ਘੱਟ ਹੁੰਦੇ ਸੀਗਾ, ਢਾਬੇ ਹੋਟਲ ਆਦਿ ਬਹੁਤ ਘੱਟ ਹੁੰਦੇ ਸੀਗੇ, ਗਿਣੇ ਚੁਣੇ ਹੁੰਦੇ ਸੀ।
ਹੂੰ।
ਮੈਂ ਫਿਰ ਉਹੀ ਕਵਾਂਗਾ, ਸ਼ਹਿਰ ਜਿਹੜਾ ਸੀਗਾ ਗੇਟਾਂ ਦੇ ਅੰਦਰ ਛੋਟਾ ਜਿਹਾ ਸ਼ਹਿਰ ਹੁੰਦਾ ਸੀਗਾ, ਤਾਂ ਜਦੋਂ ਉਸ ਵੇਲੇ ਖਾਣਾ ਮੰਗਵਾਉਣਾ ਹੁੰਦਾ ਸੀਗਾ ਤਾਂ ਸੋਰਸ ਸੀਗਾ, ਸਾਡੇ ਘਰੋਂ ਖਾਣਾ ਆਉਂਦਾ ਸੀਗਾ ਤਾਂ ਪੰਜ ਪੰਜ ਡੱਬੇ ਵਾਲਾ ਸਟੀਲ ਦਾ ਵੱਡਾ ਡੱਬਾ ਹੁੰਦਾ ਸੀਗਾ, ਤਾਂ ਉਸ ਦੇ ਵਿੱਚ ਖਾਣਾ ਪੈਕ ਹੋ ਕੇ ਆਉਂਦਾ ਸੀਗਾ, ਤਾਂ ਐਡਵਾਂਸ ਹੀ ਆਉਂਦਾ ਸੀਗਾ ਕਿ ਕੋਈ ਨਾ ਕੋਈ ਗ੍ਰਾਹਕ ਜਾਂ ਫਿਰ ਦੋਸਤ ਮਿੱਤਰ ਇਕੱਠੇ ਖਾਣਾ ਖਾਂਦੇ ਸੀਗੇ, ਤਾਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ, ਹੋਏਗਾ ਜੀ।
ਤਾਂ ਘਰੋਂ ਘੱਟੋ ਘੱਟ ਉਸ ਵੇਲੇ ਵੀਹ ਵੀਹ ਪੱਚੀ ਪੱਚੀ ਫੁਲਕੇ ਆਉਂਦੇ ਸੀਗੇ, ਡੱਬੇ ਦੋ ਦੋ ਤਿੰਨ ਤਿੰਨ ਸਬਜ਼ੀਆਂ ਦੇ ਡੱਬੇ ਭਰ ਕੇ ਆਉਂਦੇ ਸੀਗੇ। ਸੋ ਅਜਿਹੇ ਪਿਆਰ ਪਹਿਲਾਂ ਸੀਗੇ, ਜੋ ਅੱਜ ਪਿਆਰ ਉਹ ਖਤਮ ਹੁੰਦੇ ਜਾ ਰਹੇ ਨੇ। ਬਾਜ਼ਾਰਾਂ ਦੇ ਵਿੱਚ ਰੌਣਕਾਂ ਦੀ ਗੱਲ ਕਰੀਏ ਤਾਂ ਉਹ ਰੌਣਕਾਂ ਬਿਲਕੁਲ ਤੁਹਾਡੇ ਲਈ ਗੱਲ ਹੈ ਵੀ ਅੱਜ ਬਾਜ਼ਾਰ ਕਿਲਾ ਚੌਂਕ ਜਿਹੜਾ ਹੈ ਉਹ ਚੀਜ਼ਾਂ ਪਹਿਲਾਂ ਵਾਲੀਆਂ ਨਹੀਂ ਦੇਖਣ ਨੂੰ ਮਿਲਦੀਆਂ।
ਹੁਣ ਸਿਰਫ ਜਿਹੜੀ ਰੌਣਕ ਜਾਂ ਭੀੜ ਹੈ, ਉਹ ਫਾਸਟ ਫੂਡ ਦੀਆਂ ਦੁਕਾਨਾਂ 'ਤੇ ਦਿਖਦੀ ਹੈ।
ਹੂੰ
ਜਿਹੜੇ ਦੁਕਾਨਦਾਰ ਕੱਪੜੇ ਵਾਲੇ ਭਾਈ ਹੈਗੇ ਨੇ ਜਾਂ ਬਰਤਨਾਂ ਵਾਲੇ ਨੇ ਜਾਂ ਗੁੜ ਵਾਲੇ ਹੈਗੇ ਨੇ ਜਾਂ ਜਿਹੜਾ ਹੋਰ ਕਾਰੋਬਾਰ ਕਰਦੇ, ਉੱਥੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਜੀ।
ਇਹ ਚੀਜ਼ ਜਿਹੜੀ ਮਿਸ ਹੋਈ ਹੈ, ਜਦ ਕਿ ਪਹਿਲੇ ਖਾਣ ਪੀਣ ਵਾਲੇ ਤੇ ਘੱਟ ਹੁੰਦੇ ਸੀਗੇ ਅਤੇ ਇਹਨਾਂ ਦੁਕਾਨਾਂ 'ਤੇ ਜ਼ਿਆਦਾ ਹੁੰਦੇ ਸੀ। ਇਹ ਚੇਂਜ ਹੋਈ ਹੈ।
ਉਹੀ ਉਹੀ ਗੱਲ ਕਰ ਰਿਹਾ ਨਾ, ਪਤਾ ਕੀ ਹੈ ਕਿਰਨ ਭਾਜੀ, ਜੇਕਰ ਤੁਹਾਨੂੰ ਮੈਂ ਪਹਿਲੇ ਸਮੇਂ ਦੀ ਗੱਲ ਕਰਾਂ, ਤੁਹਾਨੂੰ ਜੇਕਰ ਤੁਹਾਡੀ ਉਮਰ ਦੇ ਤੁਹਾਡਾ ਜਿਸ ਵੇਲੇ ਵਿਆਹ ਹੋਇਆ ਹੈਗਾ ਤਾਂ ਉਸ ਵੇਲੇ ਜਿਹੜੇ ਵਿਆਹਾਂ ਦੇ ਵਿੱਚ ਅਕਸਰ ਆਪਾਂ ਨੂੰ ਤਿੰਨ ਸਟਾਲ ਦੇਖਣ ਨੂੰ ਮਿਲਦੇ ਸੀਗੇ, ਠੀਕ ਹੈ ਨਾ, ਟਿੱਕੀ, ਗੋਲ ਗੱਪੇ, ਚਾਟ ਆਦਿ, ਇਹ ਤਿੰਨ ਸਟਾਲ ਆਉਂਦੇ ਸੀ।
ਹਾਂ। ਹੂੰ।
ਬੜੇ ਲੰਬੇ ਸਮੇਂ ਇਹ ਚੀਜ਼ਾਂ ਚੱਲੀਆਂ, ਪਰ ਲੇਕਿਨ ਅੱਜ ਜੇਕਰ ਵਿਆਹਾਂ ਦੀ ਗੱਲ ਕਰੀਏ ਤਾਂ ਘੱਟੋ ਘੱਟ ਦੋ ਦੋ ਸੌ ਸਟਾਲ ਹੋ ਜਾਂਦੇ ਨੇ, ਪਰ ਲੇਕਿਨ ਲੋਕਾਂ ਦਾ ਮਨ ਫੇਰ ਨਹੀਂ ਭਰਦਾ, ਲੋਕਾਂ ਦਾ ਪੇਟ ਫੇਰ ਨਹੀਂ ਭਰਦਾ।
ਹੂੰ।
ਉਹ ਲੋਕ ਅੱਜ ਦਿਖਾਵਾ ਜਿਹੜਾ ਹੈ ਨਾ, ਸਭ ਤੋਂ ਵੱਡਾ ਕਾਰਨ ਇਹ ਜ਼ਰੂਰ ਮੰਨਿਆ ਜਾ ਸਕਦਾ, ਅੱਜ ਦਿਖਾਵਾ ਜਿਹੜਾ ਹੈ ਉਹ ਵੱਧਦਾ ਜਾ ਰਿਹਾ। ਭਾਵੇਂ
ਤੁਸੀਂ ਸਟਾਲਾਂ ਦੀ ਗੱਲ ਕੀਤੀ ਹੈ, ਮੈਨੂੰ ਯਾਦ ਹੈ ਕਿ ਦੋ ਹਜ਼ਾਰ ਤਿੰਨ 'ਚ ਸਾਡੀ ਮੈਰਿਜ ਹੁੰਦੀ ਹੈ, ਉਸ ਵੇਲੇ ਇਹ ਮੇਨ ਸਟਾਲ ਹੀ ਹੁੰਦੇ ਸੀਗੇ, ਪਰ ਅਸੀਂ ਕੁਛ ਉਹਨੂੰ ਵਧਾਉਣਾ ਚਾਹਿਆ।
ਹੂੰ ਬਿਲਕੁਲ ਬਿਲਕੁਲ।
ਮੈਨੂੰ ਯਾਦ ਹੈ ਵੀ ਜਿਹੜੇ ਉਬਲੇ ਹੋਏ ਮੱਕੀ ਦੇ ਦਾਣੇ ਹੁੰਦੇ ਨੇ, ਉਹ ਰੱਖ ਲਏ, ਇੱਕ ਦੋ ਸਪਰਿੰਗ ਰੋਲ ਦੇ ਸਟਾਲ ਬਣਾ ਲਏ।
ਹੂੰ
ਅਸੀਂ ਦੋ ਤਿੰਨ ਸਟਾਲ ਵਧਾਏ ਸੀਗੇ ਉਹਦੇ ਵਿੱਚ। ਉਹਦੇ ਨਾਲ ਹੀ ਜਿਹੜੇ ਰਿਸ਼ਤੇਦਾਰ ਸੀ ਆਸੇ ਪਾਸੇ, ਉਹਨਾਂ ਨੂੰ ਲੱਗਦਾ ਸੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕਰ ਰਿਹਾ ਹੈ।
ਕਿਰਨ ਜੀ, ਪਤਾ ਮੈਂ ਉਹੀ ਵਾਪਸ ਉਸੇ ਗੱਲ ਤੇ ਆ ਰਿਹਾ ਨਾ, ਪਤਾ ਕੀ ਹੈ, ਦਿਖਾਵਾ ਬਹੁਤ ਜ਼ਿਆਦਾ ਹੋ ਗਿਆ।
ਹਾਂ।
ਫਿਰ ਅੱਜ ਆਪਾਂ ਨੇ ਆਪਣੀ ਸਰੀਰ ਨੂੰ ਬਿਮਾਰੀਆਂ ਲਗਾ ਲਈਆਂ। ਬਿਮਾਰੀਆਂ ਦਾ ਆਪਾਂ ਲੱਭਦੇ ਹਾਂ ਡਾਕਟਰ ਕੋਲ, ਕਾਰਨ ਲੱਭਦੇ ਹਾਂ।
ਹੂੰ।
ਸਭ ਤੋਂ ਵੱਡਾ ਕਾਰਨ ਹੈ ਫਾਸਟ ਫੂਡ। ਸਾਨੇ ਆਪਣੀ ਜ਼ਿੰਦਗੀ ਦੇ ਵਿੱਚ ਵੱਡਾ ਇੱਕ ਜ਼ਹਿਰ ਘੋਲ ਲਿਆ।
ਚਲੋ ਖੈਰ ਸੋਨੂੰ ਜੀ, ਇਹ
ਲੇਟ ਨਾਈਟ ਆਪਾਂ ਖਾਣੇ ਖਾਂਦੇ ਆ, ਸੋ ਜਾਣਾ। ਅੱਜ ਮਾਰਕੀਟ ਦੇ ਹੀ ਨਿਕਲੋਗੇ, ਤੁਹਾਨੂੰ ਹੋਰ ਕਿਹੜਾ ਕੁਝ ਖਾਣ ਨੂੰ ਕੀ ਮਿਲਦਾ? ਫਾਸਟ ਫੂਡ ਹੈ, ਬਰਗਰ, ਚੌਮਿਨ, ਇਹ ਚੀਜ਼ਾਂ ਆਪਾਂ ਜ਼ਿਆਦਾਤਰ ਖਾ ਰਹੇ ਹਾਂ। ਹਾਂ, ਇੱਕ ਮੈਂ ਹੋਰ ਕਮਾਲ ਦੀ ਗੱਲ ਦੱਸਾਂ ਕਿਰਨ ਭਾਜੀ, ਜੋ ਮੈਨੇ ਆਪਣੇ ਸਮੇਂ ਦੇ ਵਿੱਚ ਦੇਖਿਆ, ਜਿਹੜਾ ਪਟਿਆਲਾ, ਜੇਕਰ ਆਪਾਂ ਸਿਟੀ ਪਟਿਆਲਾ ਦੀ ਗੱਲ ਕਰ ਲਈਏ ਤਾਂ ਗੇਟਾਂ ਦੇ ਅੰਦਰ ਹੁੰਦਾ ਸੀਗਾ। ਇੱਕ ਕਮਾਲ ਦੀ ਗੱਲ ਦੱਸਣ ਜਾ ਰਿਹਾ, ਜਦੋਂ ਜਦੋਂ ਪੰਜਾਬ ਦੇ ਹਾਲਾਤ ਵਿਗੜੇ ਤਾਂ ਉਸ ਵੇਲੇ ਜਦੋਂ ਕਰਫਿਊ ਵੀ ਲੱਗਦਾ ਸੀਗਾ ਨਾ, ਤਾਂ ਇਹ ਜਿਹੜੇ ਗੇਟ ਦੇ ਅੰਦਰ ਅੰਦਰ ਕਰਫਿਊ ਲੱਗਦਾ ਹੁੰਦਾ ਸੀਗਾ। ਗੇਟ ਤੋਂ ਬਾਹਰ ਜਿਹੜੀ ਦੁਕਾਨਾਂ ਹੁੰਦੀਆਂ ਸੀਗੀਆਂ, ਉਹ ਖੁੱਲ੍ਹੀਆਂ ਹੁੰਦੀਆਂ ਸੀਗੀਆਂ। ਦੁੱਧ ਆਦਿ ਦਾ ਜੇਕਰ ਸਾਨੂੰ ਜ਼ਰੂਰਤਾਂ ਦਾ ਉਸ ਵੇਲੇ ਸਮਾਨ ਹੁੰਦਾ ਸੀ, ਜ਼ਰੂਰਤਾਂ ਕੋਈ ਬਹੁਤਾ ਵੱਡੀਆਂ ਨਹੀਂ ਹੁੰਦੀਆਂ ਸੀਗੀਆਂ। ਕਣਕ ਆਪਣੇ ਘਰਾਂ 'ਚ ਹੁੰਦੀ ਸੀ ਅਕਸਰ, ਠੀਕ ਹੈ ਨਾ ਜੀ? ਤਾਂ ਹਰ ਚੀਜ਼ ਜ਼ਿਆਦਾਤਰ ਆਪਣਾ ਸਮਾਨ ਜਿਹੜਾ ਉਸ ਵੇਲੇ ਬਜ਼ੁਰਗ ਜਿਹੜੇ ਆ, ਉਹ ਇਕੱਠੀਆਂ ਚੀਜ਼ਾਂ ਲੈ ਕੇ ਰੱਖਦੇ ਸੀਗੇ। ਸੋ ਜੇਕਰ ਆ ਸਾਨੂੰ ਨੀਡ, ਜੇਕਰ ਆ ਦੁੱਧ ਵਗੈਰਾ ਆਦਿ ਦੀ ਜ਼ਰੂਰਤ ਹੁੰਦੀ ਸੀਗੀ, ਤਾਂ ਅਸੀਂ ਗੇਟ ਦੇ ਬਾਹਰੋਂ ਉਹ ਚੀਜ਼ਾਂ ਪਰਚੇਜ ਕਰਦੇ ਸੀਗੇ, ਤਾਂ ਉੱਥੇ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਸੀਗੀਆਂ। ਸਿਟੀ ਦੇ ਵਿੱਚ ਕਰਫਿਊ ਲੱਗਦਾ ਸੀਗਾ, ਮਤਲਬ ਕਿ ਪਟਿਆਲਾ ਜਿਹੜਾ ਹੈ ਬਿਲਕੁਲ ਗੇਟਾਂ ਦੇ ਵਿੱਚ ਸੀਮਿਤ ਸੀਗਾ।
ਬਿਲਕੁਲ, ਇਹ ਕਵਰਡ ਏਰੀਆ ਸੀਗਾ, ਦਸ ਗੇਟ ਬਣੇ ਹੋਏ, ਦਸ ਗੇਟਾਂ ਦੇ ਅੰਦਰ ਅ, ਪਟਿਆਲਾ ਸ਼ਹਿਰ ਸੀਗਾ ਵਸਿਆ ਹੋਇਆ।
ਬਿਲਕੁਲ
ਤੇ ਉਹ ਅ, ਬੜੀ ਅ, ਯਾਨੀ ਕਿ ਜਿਹੜੇ ਪਹਿਲੇ ਰਾ- ਰਾਜੇ ਸੀਗੇ, ਉਹਨਾਂ ਨੇ ਬੜੀ ਤਰਤੀਬ ਦੇ ਨਾਲ ਇਹ ਸ਼ਹਿਰ ਨੂੰ ਕਵਰ ਕੀਤਾ ਹੋਇਆ ਸੀਗਾ। ਪਰ ਅਸੀਂ ਉਸ ਗੱਲ ਤੇ ਵਾਪਸ ਆਉਂਦੇ ਹਾਂ, ਇਸ ਕਮੀ ਨੂੰ ਅਸੀਂ ਦੇਖ ਰਹੇ ਹਾਂ ਜਿਹੜੀ ਸਾਨੂੰ ਲੱਗਿਆ ਕਿ ਅਸੀਂ ਆਹ ਵਧੀਆ ਮੌਸਮ 'ਚ ਬੈਠ ਕੇ ਗੱਲਬਾਤ ਕੀਤੀ, ਉਹ ਗੱਲਬਾਤ ਕੀਤੀ ਸੋਨੂੰ ਜੀ ਨਾਲ। ਇਹ ਤੁਸੀਂ ਕਿਸ ਏਰੀਆ ਤੋਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡੇ ਏਰੀਆ ਦੇ ਵਿੱਚ ਵੀ ਕੋਈ ਚੇਂਜ ਆਈ ਹੈ, ਜ਼ਰੂਰ ਦੱਸਣਾ ਕਮੈਂਟ ਕਰਕੇ। ਸੋਨੂੰ ਜੀ, ਤੁਸੀਂ ਕੁਝ ਕਹਿਣਾ ਚਾਹੋ?
ਬਿਲਕੁਲ, ਜੇਕਰ ਤੁਸੀਂ ਵੀ ਸਮੇਂ ਦੇ ਨਾਲ ਪਰਿਵਰਤਨ ਦੀ ਜੇਕਰ ਆਪਾਂ ਗੱਲ ਕਰੀਏ, ਤੁਸੀਂ ਵੀ ਬੜਾ ਕੁਝ ਆਪਣੇ ਜੀਵਨ ਦੇ ਵਿੱਚ ਦੇਖਿਆ ਹੋਏਗਾ। ਤੁਸੀਂ ਕਿਹੋ ਜਿਹਾ ਮਾਹੌਲ ਦੇਖਿਆ ਜਾਂ ਫਿਰ ਅੱਜ ਦੇ ਪਰਿਵਰਤਨ ਦੀ ਜੇਕਰ ਆਪਾਂ ਗੱਲ ਕਰੀਏ, ਅੱਜ ਦੇ ਮਾਹੌਲ ਦੇ ਵਿੱਚ ਕੀ ਦੇਖਿਆ, ਤਾਂ ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰੋ।